ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਆ। ਤੇ ਆਪਾਂ ਸੋਚਿਆ ਕੈਨੇਡਾ ਜਾਣ ਤੋਂ ਪਹਿਲਾਂ ਦੋ ਚਾਰ ਸਮਾਨ ਜਿਹੜੇ ਰਹਿ ਗਏ ਉਹ ਲੈ ਜਾਈਏ। ਵੈਸੇ ਅਸਲ ਦੇ ਵਿੱਚ ਉੱਥੇ ਭਾਂਡੇ ਬਹੁਤ ਹੋ ਚੁੱਕੇ ਆ, ਜ਼ਿਆਦਾ ਲੋੜ ਹੈਗੀ ਨਹੀਂ।
ਇੱਕ ਮਿੰਟ, ਪਰ ਤੇਰੀ ਗੱਲ ਪਿੱਛੇ ਆ। ਡੈਡੀ ਕਹਿੰਦੇ ਸੀ ਮੈਂ ਆ ਪਾਣੀ ਵਾਲਾ ਲੈਣਾ। ਡੈਡੀ ਦੇਖ ਲਓ ਇਦਾਂ ਦੇ ਨੇ, ਕਿਹੜਾ ਚਾਹੀਦਾ, ਕਿੱਡਾ ਸਾਈਜ਼ ਪੁੱਛਦੇ ਸੀ। ਡੈਡੀ ਕਹਿੰਦੇ ਸੀ ਮੈਂ ਲੈਣਾ। ਇੱਕ ਦਿਨ ਗੱਲ ਹੋਈ ਸੀ ਮੈਨੂੰ ਮਾੜੀ ਜਿਹੀ ਜ਼ਿਆਦਾ, ਮੰਮੀ ਤੇ ਡੈਡੀ ਗੱਲਾਂ ਕਰ ਰਹੇ ਸੀ।
ਨਹੀਂ, ਤੁਸੀਂ ਗੱਲ ਮਿਸ ਕਰਤੀ। ਡੈਡੀ ਨੇ ਕਿਹਾ ਸੀ ਉਹ ਕੈਨੀ ਲੈਣੀ ਆ ਦੁੱਧ ਪਾ ਕੇ ਜਾਂ ਇਹ ਨਹੀਂ ਮੈਨੂੰ ਪਤਾ, ਮੇਰੇ ਸਾਹਮਣੇ ਆਹੀ ਗੱਲ ਹੋਈ ਸੀਗੀ।
ਇਹ ਵੀ ਲੈਣਾ। ਹਾਂ ਸੱਚ ਵੀਰੇ, ਜਿਹੜੀ ਦੁੱਧ ਵਾਲੀਆਂ ਕੈਨੀਆਂ ਨਹੀਂ ਹੁੰਦੀਆਂ ਹੈਗੀਆਂ ਆਪਣੀਆਂ ਪਲਾਸਟਿਕ ਦੀਆਂ ਢੋਲੀਆਂ, ਉਹ ਡੈਡੀ ਕਹਿੰਦੇ ਸੀ ਉਹ ਲੈਣੀ ਆ।
ਹਾਂਜੀ, ਹੈਗੀਆਂ ਹੈਗੀਆਂ। ਕਿੰਨੇ ਕੁ ਲੀਟਰ?
ਬਾਹਲੀ ਨਹੀਂ ਚਾਹੀਦੀ ਸੀ, 10-15 ਸ਼ਾਇਦ।
15 10 15 ਥੋੜੀ ਥੋੜੀ ਆ, ਬਾਹਲੀ ਹੋ ਗਈ, ਦੇਖ ਲਓ।
10-15, ਫਿਰ ਬਾਹਲੀ ਹੋ ਜਾਣਗੀ ਆ।
ਉਹ ਡੈਡੀ ਉਹ ਆਪ ਦੇਖਣਗੇ, ਅਸੀਂ ਦਿਖਾ ਦਿਓ ਫੋਟੋਆਂ ਲੈ ਜਾਂਗੇ।
ਤੇ ਬਾਕੀ ਇਹ ਚੋਂ ਵੀ ਦੇਖਣਾ ਹੋਇਆ ਤਾਂ ਇਹ ਵੀ ਬਹੁਤ ਵਧੀਆ ਆਏ ਨੇ ਹੁਣ।
ਉਹ ਫਿਲਹਾਲ ਮਤਲਬ ਦੇਖ ਲਾਂਗੇ, ਉਹ ਪੁੱਛ ਲਾਂਗੇ।
ਵੈਸੇ ਤਾਂ ਚੱਲਦੇ ਨੇ।
ਅੱਛਾ ਨਵੇਂ ਆ ਨੇ।
ਹਾਂਜੀ, ਸਟੀਲ ਹੋਣ ਕਰਕੇ ਨਾ ਅੰਦਰੋਂ ਹਰ ਇੱਕ ਬੰਦਾ ਗਰਮ ਠੰਡਾ ਸਾਰਾ ਕੁਝ ਚਲਾ ਲੈਂਦਾ ਇਹ 'ਚ।
ਅੱਛਾ ਹਾਂ
ਬਹੁਤ ਵਧੀਆ ਆਏ ਨੇ ਸਾਰੇ ਸਾਈਜ਼ ਹੈਗੇ ਇਹਦੇ ਵਿੱਚ।
ਗਰਮੀ ਆਉਣ ਕਰਕੇ ਭਾਂਡਿਆਂ ਦੀ ਸ਼ਿਫਟਿੰਗ ਹੋ ਗਈ ਨਾ, ਉਹ ਪਹਿਲਾਂ ਜਿਹੜੇ ਲੱਗੇ ਹੋਏ ਸੀਗੇ।
ਹਾਂ, ਚੇਂਜ ਹੋ ਗਈਆਂ ਚੀਜ਼ਾਂ, ਸੈਟਿੰਗ ਚੇਂਜ ਹੋ ਗਈ।
ਹਾਂਜੀ, ਹੁਣ ਪਹਿਲਾਂ ਗਰਮ ਭਾਂਡੇ ਸੀ, ਹੁਣ ਠੰਡੇ ਹੋ ਗਏ।
ਹਾਂ ਸਮਰ ਦਾ ਉਹ ਚੱਲ ਪਿਆ।
ਹਾਂਜੀ ਹਾਂ,
ਆਹ ਪਤੀਲਾ ਜਿਹਾ ਵੀ ਘੈਂਟ ਲੱਗ ਰਿਹਾ।
ਇਹ ਹਾਂਡੀਆਂ ਸਪੈਸ਼ਲ ਚੱਲ ਰਹੀਆਂ ਨੇ। ਤੁਹਾਨੂੰ ਤਾਂ ਜਿਹੜਾ ਤੁਸੀਂ ਲੈ ਕੇ ਜਾਓਗੇ ਨਾ, ਤੁਸੀਂ ਕਹਿੰਦੇ ਸੀ ਇੱਕ ਹਾਂਡੀ ਲੈਣੀ ਹੈ, ਉਹ ਸਪੈਸ਼ਲ ਇੱਧਰੋਂ ਦਊਂਗਾ।
ਹਾਂਜੀ,
ਸਰਬਜੀਤ ਆ ਇਹਨਾਂ ਨੂੰ ਹਾਂਡੀ ਕੱਢੀ ਆਪਣੇ ਇੱਧਰੋਂ।
ਆਹ ਘੈਂਟ ਲੱਗ ਰਿਹਾ ਪਤੀਲਾ ਜਿਹਾ ਇਸ
ਸੋਹਣਾ ਨਾ, ਸ਼ੇਪ ਕਿੰਨੀ ਘੈਂਟ ਲੱਗਦੀ ਆ।
ਬਹੁਤ ਵਧੀਆ। ਇਹ ਚ ਟਰਾਈ ਪਲਾਈ ਦੀ ਹਾਂਡੀ ਦਵਾਂਗੇ,
ਹਨਾ।
ਅੱਛਾ
ਟਰਾਈ ਪਲਾਈ ਉਹੀ ਜਿਹਦੇ ਚ
ਸਟੇਨਲੈਸ ਸਟੀਲ,
ਤਿੰਨ ਲੇਅਰਾਂ ਹੁੰਦੀਆਂ ਨੇ ਮੋਟੀਆਂ ਦੀਆਂ।
ਮਤਲਬ ਵੀ
ਤਿੰਨ ਲੇਅਰਾਂ। ਆ ਹਾਂਡੀਆਂ ਸਪੈਸ਼ਲ ਕੱਢ ਲਾ। ਹਾਂ, ਇਹ ਹੁਣ ਜਿਹਨੂੰ ਵੀ ਅਸੀਂ ਨਾ ਦੋ ਚਾਰ ਵੀਡੀਓ ਪਾਈਆਂ, ਹਰ ਬੰਦੇ ਨੇ ਸਾਨੂੰ ਕਲਿੱਕ ਕੀਤੀ ਹੈ।
ਆਹ ਵਾਲੀ
ਹਾਂਜੀ, ਗਲਾਸ ਲਿਡ ਇਹਦੇ ਚ ਉਹ ਦੂਜੀਆਂ ਆਪਣੇ ਆ ਵੀ ਕੱਢ ਲਾ। ਇਹਨੂੰ ਕਹਿੰਦੇ ਨੇ ਰਾਈਸ ਹਾਂਡੀ। ਇਹਦਾ ਵੀ ਕੋਈ ਨਾਮ ਆ, ਹੁਣ ਮੇਰੇ ਦਿਮਾਗ 'ਚ ਨਹੀਂ। ਰਾਈਸ, ਹਾਂ, ਕੁਛ ਹੈਗਾ ਨਾ।
ਨਾਮ ਤਾਂ ਉਈਓ ਬਦਲਦੇ ਰਹਿੰਦੇ ਨੇ। ਅੱਛਾ ਅੰਦਰੋਂ ਬੜੀ ਘੈਂਟ ਦੀ ਆ।
ਬਹੁਤ ਵਧੀਆ, ਸਟਿੱਕ ਨਹੀਂ ਕਰਦਾ।
ਅੱਛਾ ਦੂਜੀ ਲਾਈ ਹੋਈ ਆ, ਨੌਨ ਸਟਿਕ ਵਾਲੀ ਬਣਾਈ ਹੋਈ ਆ।
ਹਾਂਜੀ ਹਾਂ, ਹਾਂਜੀ ਹਾਂ, ਟਰਾਈ ਪਲਾਈ ਇਹ ਚੀਜ਼ ਦਵਾਂਗੇ ਘਰ ਡੀਪ।
ਆਹ ਕਿਵੇਂ ਹੈ? ਆਹ ਟਰਾਈ ਪਲਾਈ ਹੈ।
ਆਹ ਵੀ ਘੈਂਟ ਆ
ਹਾਂਜੀ ਹਾਂ, ਬਿਰਿਆਨੀ ਹਾਂਡੀ, ਰਾਈਸ ਹਾਂਡੀ, ਸਾਰਾ ਕੁਝ
ਆਹ ਘੈਂਟ ਆ,
ਕਾਫੀ ਵੱਡੀ।
ਵਿੱਚ। ਬਿਰਿਆਨੀ ਪੌਟ, ਇਹਨੂੰ ਪੌਟ ਕਹਿੰਦੇ ਨੇ ਸੱਚ। ਹਾਂ, ਪੌਟ, ਬਿਰਿਆਨੀ ਪੌਟ।
ਹਾਂ ਕਪੈਸਿਟੀ ਕਿੰਨੀ ਆ? 8.5 ਲੀਟਰ।
8 ਲੀਟਰ ਤੋਂ 8.5 ਲੀਟਰ, ਇਹ ਤੋਂ ਨਹੀਂ 1.5 ਲੀਟਰ ਤੋਂ ਸ਼ੁਰੂ ਨੇ, ਉਹ ਵੀ ਪਈਆਂ ਨੇ।
ਇਹ ਵੀ ਘੈਂਟ ਆ।
ਤੁਹਾਨੂੰ ਇਹਨਾਂ ਚੋਂ ਦਵਾਂਗੇ ਜੇ ਕੋਈ ਸਾਈਜ਼। ਇਹ 'ਚ ਜ਼ਰੂਰੀ ਨਹੀਂ ਵੀ ਕੱਲਾ ਦਾਲ ਸਬਜ਼ੀ, ਰਾਈਸ, ਕੁਝ ਵੀ ਬਣਾਈ ਚੱਲੋ, ਖੀਰ ਕਰ ਲਓ।
ਹਾਂ ਇਹ ਤਾਂ ਕੁਛ ਵੀ ਬਣੀ ਚੱਲਣਾ।
ਇਹਦੇ ਵਿੱਚ ਵੀ ਤਾਂ ਮਤਲਬ ਇਹ ਨਾਨ ਸਟਿਕ ਦਾ ਕੰਮ ਕਰਦੀ ਹੈ ਥੋੜਾ, ਜਿਵੇਂ ਦੂਜੇ ਸਟੀਲ ਦੇ
ਹਾਂਜੀ ਹਾਂ, ਇਹ
ਟਰਾਈ ਪਲਾਈ ਵਾਲੀ
ਚ।
ਜਿੰਨਾ ਵੀ ਕੋਈ ਟਰਾਈ ਪਲਾਈ ਦਾ ਭਾਂਡਾ, ਉਹ ਨਾਨ ਸਟਿੱਕ ਵਾਂਗੂ ਹੀ ਚੱਲਦਾ।
ਚੀਜ਼ ਕਰਦੀ ਆ, ਮੋਟੀ ਆ।
ਇੱਕ ਉਹ ਜਿਹੜਾ ਟਰਾਈ ਪਲਾਈ ਦਾ ਕੁੱਕਰ ਸੀ ਨਾ ਸ਼ਾਇਦ, ਜਿਹਦੇ ਚ ਕਹਿੰਦੇ ਸੀ ਵੀ ਮਤਲਬ ਵਿਦਆਊਟ ਆਇਲ ਵੀ ਉਹ ਹੋ ਸਕਦਾ।
ਹਾਂਜੀ, ਚੰਗਾ ਹੀ ਬੋਲਿਓ ਕੁਛ। ਚੰਗਾ ਹੀ ਬੋਲਿਓ। ਹਾਂ, ਕੀ ਕੀ?
ਨਹੀਂ ਨਹੀਂ, ਵੀ ਬਿਨਾਂ ਤੇਲ ਦੇ ਵੀ ਉਹ ਕਰ ਸਕਦੇ ਆ,
ਹਾਂਜੀ ਹਾਂ,
ਨਹੀਂ
ਹਾਂਜੀ ਕਰ ਸਕਦੇ ਆ, ਮਤਲਬ ਉਹਦੇ ਵਿੱਚ ਹਾਂਜੀ ਜੇ ਲੱਗ ਵੀ ਜਾਊ ਤਾਂ ਜਲਦਾ ਨਹੀਂ ਥੱਲੇ ਉਹਦੇ,
ਘਿਓ ਤੋਂ ਵੀ ਕੁਕਿੰਗ ਕਰ ਸਕਦੇ ਆ, ਥੱਲੇ ਨਹੀਂ ਲੱਗਦਾ ਮੇਨ ਗੱਲ ਆ, ਜਲਦਾ ਨਹੀਂ।
ਹਾਂ ਨਹੀਂ
ਹਾਂ,
ਥੱਲੇ ਲੱਗਣ ਦਾ ਪੈ ਜਾ।
ਹੁਣ ਆਏ ਨਹੀਂ, ਥੋੜਾ ਬਹੁਤਾ ਤਾਂ ਪਾਉਣਾ ਹੀ ਪੈਂਦਾ ਕਿਤੇ ਸੁੱਕੀ ਹੈ।
ਹਾਂ, ਥੋੜਾ ਜਿਹਾ ਪਾ ਲਓਗੇ।
ਨਹੀਂ ਨਹੀਂ, ਉਹ ਤਾਂ ਸਵਾਦ ਵੀ ਨਹੀਂ ਲੱਗੂਗਾ। ਮਤਲਬ
ਹਾਂ
ਹਾਂਜੀ ਹਾਂਜੀ
ਕਹਿਣ ਦਾ ਭਾਵ ਇਹ ਸੀਗਾ ਕਿ ਮੱਚਦਾ ਨਹੀਂ, ਜਿਵੇਂ ਨਾਰਮਲ ਸਟੀਲ ਦੇ ਕੁੱਕਰ ਦੇ ਵਿੱਚ ਕਿ ਥੱਲੇ ਲੱਗ ਜਾਂਦੀ ਆ, ਮੱਚ ਜਾਂਦੀ ਆ, ਉਹ ਨਹੀਂ ਹੁੰਦਾ ਉਹਦੇ 'ਚ।
ਹਾਂਜੀ, ਸਾਰੇ ਭਾਂਡਿਆਂ ਨੇ ਇੱਕ ਕਰਤਾ ਕਰਤੀ।
ਵੀ ਜਾਣੀ ਸੱਚ ਇਹੀ ਆ ਵੀ ਜਿਹੜੇ ਕੋਈ ਵੀ ਆਪਾਂ ਸਟਾਰ ਪਲੱਸ ਕभी ਸਾਸ ਵੀ ਬਹੂ ਸੀ ਜਾਂ ਕੋਈ ਦੇਖਣ ਬਹਿ ਜਾਂਦਾ ਤਾਂ ਇਹ 'ਚ ਜਦ ਨੂੰ ਤਾਂ ਥੱਲੇ ਲੱਗ ਜਾਂਦੀ ਸੀ ਚੀਜ਼,
ਹਾਂਜੀ
ਹਾਂਜੀ
ਹਾਂ, ਇਹਨਾਂ 'ਚ ਨਹੀਂ
ਇਹਨਾਂ 'ਚ ਸੱਚੀ ਨਹੀਂ ਲੱਗਦੀ।
ਹਾਂ, ਇਹ ਗੱਲ ਸਹੀ ਹੈ।
ਲੱਗ ਆਹ ਤਾਂ ਹੈਗੀ ਆ ਦੂਜੀ ਆ, ਇਹ ਤਾਂ ਹੈਕਸ ਪਲੇਟ ਇਹਨੂੰ ਕਹਿੰਦੇ ਨੇ, ਕੁਛ ਇਦਾਂ ਦੀ ਟੈਕਨੋਲੋਜੀ।
ਰਿਐਲਿਟੀ ਆ ਵੀ ਕੋਈ ਇਹਨਾਂ 'ਚ ਐ ਪ੍ਰੋਬਲਮ ਨਹੀਂ ਗੀ। ਹੈਕਸਾ ਕਹਿੰਦੇ ਨੇ, ਹੈਕਸਾ ਕੁਛ।
ਇਹ
ਹਾਂ, ਹੈਕਸ ਬਲੇਡ ਇਹ ਕੁਛ।
ਹਾਂਜੀ,
ਆਪਾਂ ਉਹਨਾਂ ਦੇ ਘਰੇ ਗਏ ਸੀ ਨਾ ਜੋ ਕੈਲਗਰੀ, ਉਹਨਾਂ ਦੇ ਘਰੇ ਆ ਭਾਂਡੇ ਸੀਗੇ, ਉਹਦੇ ਬੰਦਾ ਰੱਖ ਕੇ ਭੁੱਲ ਵੀ ਜਾਂਦਾ ਸੀਗਾ, ਥੱਲੇ ਨਹੀਂ ਸੀ, ਕਿਉਂਕਿ ਉੱਥੇ ਤਾਂ ਹੀਟ ਜ਼ਿਆਦਾ ਹੁੰਦੀ ਚੁੱਲ੍ਹੇ ਤੇ, ਬਚ ਜਾਂਦਾ ਆ।
ਕੋਈ ਪ੍ਰੋਬਲਮ ਨਹੀਂ ਜੀ, ਕੋਈ ਪ੍ਰੋਬਲਮ ਨਹੀਂ,
ਪਰ ਬੰਦਿਆਂ ਨੇ ਕਹਿਣਾ ਇਹ ਨਹੀਂ ਲੈ ਕੇ ਦੇਣੇ ਹੈਗੇ, ਰਸੋਈ ਚ ਰੱਖ ਕੇ ਹੋ ਜਾ ਕਰਨਗੇ।
ਉਹ ਰੱਖ ਕੇ ਬਹਿ ਜਾਣਗੀਆਂ।
ਕੋਈ ਫਰਕ ਨਹੀਂ ਇਹਨਾਂ 'ਚ। ਜਾਣੀ ਵੈਸੇ ਚਾਹ ਵਾਲੇ ਭਾਂਡੇ ਜਿਵੇਂ ਉਹ ਛਰ ਛਰ ਜੇ ਕਰਦੇ ਰਹਿੰਦੇ ਨੇ ਭਾਂਡੇ, ਚਾਹ ਉੱਪਰ ਨੂੰ ਆਉਂਦੀ ਆ ਤਾਂ ਪਹਿਲਾਂ ਹੀ ਆਵਾਜ਼ਾਂ ਕੱਢਣ ਲੱਗ ਜਾਂਦੇ, ਇਹਨਾਂ 'ਚ ਨਹੀਂ ਪਤਾ ਲੱਗਦਾ।
ਹੂੰ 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 ਹੂੰ
ਉਹ ਕੱਲ ਹੀ ਮੈਂ ਮੰਮੀ ਨਾਲ ਗੱਲ ਕਰਦੀ ਸੀ, ਜਿਹੜੇ ਆਹ ਵਾਲੇ ਨੇ ਨਾ, ਮਤਲਬ ਆਹ ਮਟੀਰੀਅਲ ਦੇ ਵਿੱਚ ਭਾਂਡੇ ਨੇ, ਤੇ ਮੈਂ ਜਦੋਂ ਮਾਸੀ ਨੂੰ,
ਬਾਕੀ ਕਹਿੰਦੇ ਨੇ ਜੇ ਸਾਰੇ ਭਾਂਡੇ ਸਾਡੇ ਤੋਂ ਇਹਦੇ ਨਾਲ ਦੇ ਲੈ ਜਾਓਗੇ ਤਾਂ ਭਾਂਡੇ ਰੋਟੀ ਆਪ ਹੀ ਬਣਾਈ ਜਾਣਗੇ, ਪਰ ਲੈ ਜਾਓ ਸਾਰੇ ਤਾਂ।
ਨਹੀਂ, ਮੈਂ ਆਹ ਭਾਂਡਿਆਂ ਦੀ ਵੀ ਸਿਫਤ ਦੱਸਣ ਲੱਗੀ ਸੀ।
ਹਾਂਜੀ।
ਉਹ ਮਾਸੀ ਨੂੰ ਜਦੋਂ ਕੁੱਕਰ ਲੈ ਕੇ ਦਿੱਤਾ ਨਾ, ਮਾਸੀ ਨੂੰ ਕਿਸੇ ਨੇ ਕਹਿਤਾ ਵੀ ਇਹ ਕੁੱਕਰ ਚਿੱਟਾ ਹੋ ਜਾਣਾ ਆ, ਵੀ ਇਹ
ਇਹ ਵਧੀਆ ਰਹਿੰਦੇ ਨੇ।
ਹੂੰ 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 ਠੀਕ ਹੈ।
ਨਾ ਲੈ। ਮੈਂ ਮਾਸੀ ਨੂੰ ਕਿਹਾ ਵੀ ਸਾਡੇ ਕੋਲ ਇੰਨਾ ਚਿਰ ਹੋ ਗਿਆ ਇਹਦੀ ਕੜਾਹੀ ਨੂੰ, ਵੀ ਇਹਨੂੰ ਕੁਛ ਨਹੀਂ ਹੋਇਆ।
ਹਾਂ, ਕੁਛ ਨਹੀਂ ਹੋਇਆ, ਬਹੁਤ ਵਧੀਆ ਵੀ।
ਮਾਸੀ ਨਹੀਂ ਮੰਨਦੀ ਸੀ, ਮੈਂ ਕੁੱਕਰ ਜਾ ਕੇ ਦੇਤਾ, ਹੁਣ ਉਹਨੂੰ ਇੰਨਾ ਸੁੱਖ ਪੈ ਗਿਆ, ਹੁਣ ਕਹਿੰਦੀ ਮੈਨੂੰ ਫਰਾਈ ਪੈਨ ਜਿਹਾ ਵੀ ਉਹਦਾ ਹੀ ਲਿਆ ਕੇ ਦਿਆ ਕਰੋ ਕਿਤੇ।
ਉਦੋਂ ਮੈਂ ਜਦੋਂ ਪਿੱਛੇ ਪਟਿਆਲੇ ਗਈ ਉਦੋਂ ਲੈ ਕੇ ਗਈ ਆ ਮਾਸੀ ਵਾਸਤੇ ਮੈਂ।
ਹਾਂਜੀ ਹਾਂ, ਉਹ ਫਰਾਈ ਪੈਨ ਦਿੱਤਾ ਸੀ,
ਮੈਂ ਕਿਹਾ ਵੀ ਵਰਤਨ ਚ ਕਈ ਵਾਰ ਕਿਸੇ ਦੇ ਮਟੀਰੀਅਲ ਦਾ ਫਰਕ ਪੈ ਜਾਂਦਾ।
ਹੂੰ
ਡੀਪ ਫਰਾਈ ਪੈਨ
ਆਹ ਬਹੁਤ ਘੈਂਟ ਆ ਵੀ ਘੈਂਟ ਆ ਵੈਸੇ।
ਹਾਂ, ਆਪਾਂ ਤਾਂ ਜਿਹੜਾ ਲਿੱਤਾ ਹਲੇ ਥੋੜਾ ਹੀ ਸਮਾਨ ਆ। ਇੱਕ ਆਹ ਲੈ ਲਿਆ ਮੈਂ ਨੇ, ਇੱਕ ਆਹ ਇਹਦੀ ਖਰਾਬ ਹੋ ਗਈ ਸੀ, ਉਹਦਾ ਪਾਣੀ ਆ ਗਿਆ ਸੀਗਾ ਬੇਸਮੈਂਟ 'ਚ, ਉੱਥੇ ਰੋਲ ਰਲ ਗਈ। ਤੇ ਇੱਕ ਆਹ ਸਟੈਂਡ ਲਿੱਤਾ ਅਸੀਂ, ਹਾਂ ਮਿਲਕ ਬਰੋਥਰ ਜਿਹਾ, ਇਹ ਅਸੀਂ ਲਿੱਤਾ ਸੈੱਲਾਂ ਵਾਲਾ, ਕਿਉਂਕਿ ਫਿਰ ਜਹਾਜ਼ 'ਚ ਜਾਣਾ ਵਾ, ਬੈਟਰੀ ਵਾਲਾ ਫਿਰ ਸਾਨੂੰ ਦੋਏ ਬੈਗ 'ਚ ਪਾਉਣਾ ਪੈਣਾ, ਪੰਗਾ ਜਿਹਾ ਪੈ ਜਾਂਦਾ ਵਾ।
ਕਾਫੀ ਬਰੋਥਰ ਕਾਫੀ ਲਈ।
ਤੇ ਇੱਕ ਮੈਂ ਦੇਖ ਰਹੀ ਆ ਡੋਸਾ ਤਵਾ।
ਦੋਸਤੋ ਤਾਂ ਵੱਡੇ ਸਾਈਜ਼ 'ਚ ਹੈ ਨੀ ਗਾ।
ਹਾਂ ਨਹੀਂ ਦੇ ਦਿੰਦੇ ਹੋਣਗੇ ਡਿਸਪਲੇ ਉਧਰ ਪਰ ਸਟਾਕ ਤੇ ਹੋਣ।
ਤੇ ਇੱਕ ਅਸੀਂ ਉਹ ਵੱਡੇ ਪਤੀਲਿਆਂ 'ਚ ਦੇਖ ਰਹੇ ਸੀ, ਇੱਕ ਉੱਧਰ ਪਿਆ ਵੱਡਾ, ਉਹ ਦੇਖ ਕਿੱਡਾ ਵੱਡਾ ਪਤੀਲਾ, ਇੱਕ ਆ ਵੀ ਬਹੁਤ ਵੱਡੇ
ਹਾਂ ਉਹ ਤੁਹਾਨੂੰ ਤੁਸੀਂ ਕਹਿੰਦੇ ਸੀ ਵੀ ਜਗ੍ਹਾ ਘੱਟ ਰੋਕੇ ਜਿਹੜੀ,
ਪਰ ਇਹ ਵੱਡੇ, ਪਰ 8
ਹਾਂ
ਤਾਂ ਉਹਦੇ ਚ ਉਹੀ ਠੀਕ ਰਹਿਣਾ, ਉਹ ਜਗ੍ਹਾ ਘੱਟ ਰੋਕੇ।
ਕਿਲੋ ਵੀ ਬਹੁਤ ਹੁੰਦਾ ਆ, ਜਿਵੇਂ 8 ਆ, 8 ਇਹ 'ਚ ਬਹੁਤ ਹੁੰਦਾ ਆ।
ਹੈਂ, ਹਾਂ ਵੀ ਬਹੁਤ ਜ਼ਿਆਦਾ ਵੱਡਾ, ਸੋਹਣਾ ਕਿੰਨਾ ਨਾਲ। ਮੈਨੂੰ ਆਹ ਦੀ ਸ਼ੇਪ ਵਾਲੀ ਸੋਹਣੀ ਲੱਗੀ।
ਇਹਦੀ ਸ਼ੇਪ ਬਹੁਤ ਸੋਹਣੀ ਆ, ਪਰ ਇਹ ਫਿਰ ਮਟੀਰੀਅਲ ਦੂਜਾ ਆ ਜਾਂਦਾ।
ਹਾਂ, ਇਹਦੀ ਸ਼ੇਪ ਵਾਲੀ ਪਿਆਰੀ ਲੱਗੀ। ਹਾਂ, ਮਟੀਰੀਅਲ ਦੂਜਾ।
ਇਹ ਮਟੀਰੀਅਲ ਹੋਣ ਦੇ ਬਾਵਜੂਦ ਇਹ ਵਿਕਦਾ ਨਹੀਂ ਸੀ ਪਹਿਲਾਂ, ਰੁਕ ਗਿਆ ਸੀ, ਪਰ ਹੁਣ ਹਰੇਕ ਨੇ ਫੇਰ ਡਿਮਾਂਡ ਕਰਤੀ ਵੀ ਸਾਨੂੰ ਇਹ ਚਾਹੀਦਾ, ਵੀ ਇੱਕ ਇੱਕ ਪੀਸ ਅਸੀਂ ਇਹ ਰੱਖਣਾ ਘਰੇ ਇਹਦੇ ਨਾਲ।
ਨਹੀਂ, ਮੈਂ ਇਹ ਵਧੀਆ ਚੀਜ਼ ਆ। ਹਾਂਜੀ,
ਨਹੀਂ, ਇਹ ਦੇਖਣ ਨੂੰ ਪਤਾ ਕੀ ਲੱਗਦਾ, ਦੇਖਣ ਨੂੰ ਨਹੀਂ ਲੱਗਦਾ ਵੀ ਵਧੀਆ ਹੋਊਗਾ।
ਹਾਂ
ਮੈਂ ਵੀ ਜੇ ਪਹਿਲੀ ਵਾਰ ਆਪਣੀ ਕੜਾਹੀ ਦੇਖੀ ਸੀ।
ਇਹ ਨਹੀਂ ਸੀ ਮੰਨਦੇ, ਪਰ ਕੁਝ ਚੀਜ਼ਾਂ ਉਹਦੇ 'ਚ ਕੁੱਕ ਕਰਦੇ ਆ ਨਾ ਜਿਵੇਂ, ਉਹ ਮਤਲਬ ਬਹੁਤ ਵਧੀਆ ਰਹਿੰਦੀਆਂ ਨੇ।
ਇਹੋ ਜਿਹੀ ਗੱਲ ਨਹੀਂ, ਇਹਨਾਂ ਦੀ ਜਿਹੜੀ ਇਹ ਰੋਸਟ ਕਰਦਾ ਚੀਜ਼ ਨੂੰ, ਰਾੜਦਾ,
ਹਾਂਜੀ, ਰਾੜ ਦਾ।
ਹੂੰ
ਲੱਗਣ ਤੋਂ ਬਚਾਉਂਦਾ, ਥੱਲੇ ਜਿਹੜੀ ਕੋਟਿੰਗ ਉਹ
ਹਾਂਜੀ,
ਹੂੰ ਨਹੀਂ ਵਧੀਆ ਹੈ, ਆਪਣੇ
ਲੱਗਣ ਤੋਂ ਬਚਾਉਂਦਾ।
ਹੁਣ ਕੁਝ ਚੀਜ਼ਾਂ ਇਹਦੇ 'ਚ ਬਣਦੀਆਂ ਨੇ
ਸਾਡੇ ਕੋਲ ਕੜਾਹੀ ਆ, ਬਹੁਤ ਵਰਤਦੇ ਆ।
ਦੇਖੋ ਐਂ ਕੁਛ ਨਹੀਂ ਹੁੰਦਾ, ਕੋਈ ਪ੍ਰੋਬਲਮ ਨਹੀਂ ਆਉਂਦੀ, ਹੁਣ ਤੱਕ ਇਹੀ ਕੁਛ ਚੱਲਦਾ ਸੀ।
ਵਧੀਆ।
ਹਾਂ,
ਹਾਂ,
ਠੀਕ ਹੈ, ਚਲੋ ਥੋੜਾ ਜਿਹਾ ਇੱਕ ਦੂਜੇ ਦੇ ਸੁਣੇ ਕਹੇ ਤੇ ਆਪਾਂ ਕਰਦੇ ਆਂ, ਪਰ ਇਦਾਂ ਕੋਈ ਪ੍ਰੋਬਲਮ ਕੋਈ ਨਹੀਂ
ਕੁਛ ਨਹੀਂ ਹੈ।
ਉਹ ਇਸ਼ੂ ਪਤਾ ਕੀ ਨਾ, ਉਹ ਮਾੜਾ ਜਿਹਾ ਇਸ਼ੂ ਹੁੰਦਾ, ਉਹ ਤੋਂ ਵੱਡੇ ਇਸ਼ੂ ਆਪਣੀ ਜ਼ਿੰਦਗੀ 'ਚ ਹੋਰ ਹੁੰਦੇ ਆ, ਆਪਾਂ ਉਹ ਨਹੀਂ ਸੋਲਵ ਕਰਦੇ, ਮਾੜੇ ਜਿਹੇ ਇਸ਼ੂ ਸੋਲਵ ਕਰ ਲੈ।
ਵੀ ਭਾਂਡਿਆਂ 'ਚ ਜ਼ਹਿਰ ਆ। ਹਾਂਜੀ ਹਾਂਜੀ, ਉਹ ਇੱਕ ਦੂਜੇ ਤੋਂ ਦੇਖੋ ਆਪਾਂ ਜੇ ਕੁਝ ਚੰਗਾ ਕਰਦੇ ਹਾਂ ਉਹ ਵੀ ਇੱਕ ਦੂਜੇ ਨੂੰ ਦੇਖ ਕੇ ਕਰਦੇ ਹਾਂ, ਕੁਝ ਬੁਰਾ ਕਰਦੇ ਹਾਂ ਉਹ ਵੀ ਇੱਕ ਦੂਜੇ ਨੂੰ ਦੇਖ ਕੇ।
ਹਾਂ, ਰਹਿੰਦਾ ਖੁਦਾ ਵੀ ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਹਰੇਕ ਜਾਣਕਾਰੀ ਦਿੰਦਾ, ਆਪਾਂ ਵੀ ਦੇਣ ਲੱਗੇ ਹੋਏ ਆ, ਆਪਾਂ ਵੀ ਦੇਣ ਲੱਗੇ ਹੋਏ
ਹਾਂਜੀ ਹਾਂਜੀ ਹਾਂ, ਬਸ ਉਹ ਜੋ ਚੱਲਦਾ ਉਹ ਤਾਂ ਮੰਨਣਾ ਪੈਣਾ, ਨਹੀਂ ਮਨ 'ਚ ਵਹਿਮ ਜ਼ਰੂਰ ਰਹਿੰਦਾ।
ਨਹੀਂ, ਪਰ ਪਤਾ ਕੀ ਆ, ਹੁਣ ਕੀ ਕਰੂ, ਪਹਿਲਾਂ ਪਿੱਤਲ ਵਾਲੇ ਭਾਂਡੇ ਸਾਰਿਆਂ ਨੇ ਸੇਲ ਕਰਤੇ ਕਿ ਇਹ ਵਧੀਆ ਨਹੀਂ ਹੈਗੇ,
ਹਾਂ।
ਹਾਂਜੀ
ਹੁਣ ਫੇਰ ਪਿੱਤਲ ਵਾਲਿਆਂ ਦੇ ਆਉਣ ਲੱਗ ਗਏ, ਹੁਣ ਕੀ ਕਰੂਗਾ ਬੰਦਾ।
ਚਲੋ ਮੈਂ ਕਹਿੰਦਾ ਪਿੱਤਲ ਨਾ ਲੈਣ, ਸਟੀਲ ਤੱਕ ਹੀ ਸਹਿਮਤ ਰਹਿਣ।
ਹਾਂਜੀ,
ਸਟੀਲ ਤਾਂ ਸੱਚੀਓ ਬਹੁਤ ਵਧੀਆ,
ਹਾਂ, ਨਹੀਂ ਸਟੀਲ ਦਾ ਕੋਈ ਨੁਕਸਾਨ ਨਹੀਂ,
ਸਟੀਲ ਦਾ ਕੋਈ ਨੁਕਸਾਨ ਨਹੀਂ ਹੈ।
ਸਟੀਲ ਦਾ ਤਾਂ ਕੋਈ ਨੁਕਸਾਨ ਨਹੀਂ ਹੈ।
ਇਹ ਉਹਦੇ ਹੋਮੋਪੈਥੀ ਵਾਲੀ ਦਵਾਈ ਵਾਂਗੂ ਆ,
ਹਾਂਜੀ ਹਾਂ,
ਜੇ ਫਾਇਦਾ ਨਹੀਂ ਕਰੂਗੀ
ਜੇ ਫਾਇਦਾ ਨਹੀਂ ਤਾਂ ਨੁਕਸਾਨ ਵੀ ਨਹੀਂ
ਹਾਂਜੀ
ਨੁਕਸਾਨ ਨਹੀਂ ਕਰੂਗੀ, ਸਹੀ ਗੱਲ।
ਹੋਊਗਾ ਕੋਈ। ਨਾਲੇ ਲੌਂਗ ਟਰਮ ਚੱਲਦੀ ਆ। ਉਧਰ ਮੈਂ ਮੰਮੀ ਦੇ ਵਿਆਹ ਵਾਲੀ ਕੌਲੀ ਦੇਖੀ।
ਬਾਕੀ ਤੁਹਾਨੂੰ ਆਹ ਤਾਂਬੇ ਵਾਲੀਆਂ ਬੋਟਲਾਂ ਜ਼ਰੂਰ ਦੇਣੀਆਂ ਨੇ, ਇੱਕ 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 ਲੈ ਜਿਓ, ਸੌਖੇ ਰਹੋਗੇ। ਸਵੇਰੇ ਸਵੇਰੇ ਆਉਣਾ, ਪਾਣੀ ਇਹ 'ਚ ਭਰਿਆ ਪੀ ਲਿਆ।
ਅੱਛਾ, ਇਹ ਵੀਰੇ ਅਸੀਂ ਇਹ ਅਸੀਂ ਤੁਹਾਡੇ ਤੋਂ ਪਹਿਲਾਂ ਵੀ ਲੈ ਕੇ ਗਏ ਹਾਂ, ਜੱਗ ਲੈ ਕੇ ਗਏ ਹਾਂ,
ਆਹ ਚੀਜ਼
ਓਏ
ਅੱਛਾ ਲੈ ਗਏ ਸੀ
ਇੱਕ ਗਲਾਸ ਤੇ ਜੱਗ।
ਮੈਂ ਇਹਦੇ ਬਾਰੇ ਇੱਕ ਨਵੀਂ ਚੀਜ਼ ਪੜ੍ਹ ਕੇ ਆਈ ਅੱਜ ਹੀ।
ਇਹ ਵਧੀਆ ਚੀਜ਼ਾਂ।
ਕੀ?
ਹਾਂਜੀ
ਕਹਿੰਦੇ ਵੀ ਜਿਹੜਾ ਵੀ ਤਾਂਬੇ ਦਾ ਭਾਂਡਾ ਆ, ਉਹਨੂੰ ਦਹੀਂ ਨਾਲ ਧੋਵੋ।
ਹਾਂ, ਉਹ ਤੋਂ ਬਾਅਦ ਉਹ ਹਰਾ ਹਰਾ ਜਿਹਾ ਨਹੀਂ ਉਹ ਹੋ ਜਾਣਾ।
ਹਾਂ, ਜਿੰਨਾ ਚਿਰ ਉਹ ਹਰਾ ਜਿਹਾ, ਮਤਲਬ ਉਹ ਹਰਾ ਹੋ ਗਿਆ ਜਦੋਂ, ਉਹਨੂੰ ਦਹੀਂ ਨਾਲ ਧੋਵੋਗੇ ਜਦੋਂ, ਉਹ ਜਿਹੜਾ ਦਹੀਂ ਆ ਉਹਦੇ ਨਾਲ ਕਹਿੰਦੇ ਸਿਰ ਧੋਵੋ, ਮੁੜ ਕੇ ਵਾਲ ਝੜਨੇ ਬੰਦ ਹੋ ਜਾਣਗੇ।
ਅੱਛਾ,
ਹਾਂ, ਮੈਨੂੰ ਤਾਂ ਨਾ ਦੱਸਿਓ, ਆਪਾਂ ਤਾਂ ਲੋੜ ਨਹੀਂ ਇਹਦੀ।
ਨਹੀਂ, ਮੇਰੇ ਆਪਣੇ ਝੜਦੇ ਆ।
ਬਾਹਲਾ ਹੀ ਔਖਾ ਕੰਮ ਆ ਇਹ ਤਾਂ।
ਮੈਂ ਪੜ੍ਹ ਰਹੀ ਸੀਗੀ, ਉਹਦੇ 'ਚ ਮੈਂ ਪੜ੍ਹਿਆ, ਮੈਂ ਆਯੁਰਵੈਦ ਦਾ ਕੁਝ ਪੜ੍ਹ ਰਹੀ ਸੀਗੀ।
ਅੱਛਾ ਫੇਰ ਠੀਕ ਹੈ,
ਆ ਵੀ ਮੈਨੂੰ ਵਧੀਆ ਲੱਗਦੇ ਨੇ, ਪਰ ਇਹ ਆਪਣੇ ਕੰਮ ਦਾ ਨਹੀਂ, ਸਾਈਜ਼ ਬਹੁਤ ਵੱਡਾ ਵਾ। ਐ ਨਾਲੇ ਆਪਾਂ ਇੰਨੀ ਤਰਸਾ ਤਰਸਾ ਕੇ ਨਹੀਂ ਪੀ ਸਕਦੇ ਹੈਗੇ, ਆਹ ਤਾਂ ਖਿੱਚ ਦੇਣੀ ਹੁੰਦੀ ਆ।
ਇੱਕਦਮ ਹੀ ਜਾਊ, ਗਲਾਸ ਹੀ ਚਾਹੀਦਾ।
ਨਹੀਂ, ਮੈਂ
ਉਹ ਅੰਕਲ ਜੀ ਇੱਕ ਕੰਚ ਦੀਆਂ ਬੋਤਲਾਂ ਲੈ ਕੇ ਗਏ ਨੇ ਨਾ, ਬੜੀਆਂ ਬਹੁਤ ਸੋਹਣੀਆਂ ਨੇ
ਹਾਂਜੀ ਹਾਂ, ਉਹ ਦਿਖਾਈ ਕੱਚ ਦੀ ਬੋਟਲ ਜਿਹੜੀ ਲੈ ਕੇ ਨੇ।
ਇੱਕ ਆਪਾਂ ਨੂੰ ਅਰਮਾਨ ਦੇ ਲਈ ਉਹ ਚਾਹੀਦਾ ਹੈ ਸਿੱਪਰ ਜਾਂ ਕੱਚ ਵਾਲਾ।
ਉਹ। ਕੀ ਉਹ ਬੱਚਿਆਂ ਦੀ?
ਹਾਂਜੀ,
ਚੱਲ ਲੈ ਜਾਂਗੇ।
ਹਾਂ ਹਾਂ, ਉੱਥੇ
ਬੱਚਿਆਂ ਵਾਲਾ ਚਾਹੀਦਾ। ਉਹ ਦੀਦੀ ਨੇ ਕਿਹਾ ਸੀ ਉਹ ਲੈ ਕੇ ਜਾਣਾ।
ਆਏ ਨੇ ਹੁਣ ਸਾਰੇ ਨਵੇਂ ਮਾਡਲ, ਕੱਚ ਦੀਆਂ ਬੋਟਲਾਂ ਨੇ ਤੁਹਾਡੇ ਸਾਹਮਣੇ।
ਪਹਿਲਾਂ ਤਾਂ ਦੋ ਕੇ ਸਹੀ ਸੈਂਪਲ ਮਿਲਦਾ, ਹੁਣ ਸਮਰ ਕਰਕੇ ਜ਼ਿਆਦੇ ਆ ਗਏ।
ਹੁਣ ਉਹ ਆਏ ਨੇ, ਆ ਕੇ ਉਹਨਾਂ ਨੇ, ਮੈਂ ਤਾਂ 150-150 ਸਸਤੀਆਂ ਦਿਖਾਉਂਦਾ ਸੀ ਉਹਨਾਂ ਨੂੰ, ਕਹਿੰਦੇ ਨਹੀਂ ਵਧੀਆ 450-400 ਵਾਲੀਆਂ ਬੋਟਲਾਂ।
ਹਾਂ, ਅੰਕਲ ਲੈ ਕੇ ਗਏ ਨੇ ਯਾਰ। ਮੇਰਾ ਇੰਨਾ ਜ਼ਿਆਦਾ ਜੀ ਕਰ ਰਿਹਾ, ਪਰ ਮੈਨੂੰ ਪਤਾ ਵੀ ਨਹੀਂ ਕਿ ਕੋਈ ਲੈ ਕੇ ਵੀ ਕਿਵੇਂ ਜਾਵਾਂਗੇ ਰਸਤੇ 'ਚ ਜੇ ਟੁੱਟ ਜੇ।
ਇਹ ਬੋਟਲਾਂ ਹੁਣ ਦੇਖੋ ਜੀ, ਕੱਚ ਹੋ ਗਿਆ, ਉਧਰੋਂ ਸਟੀਲ ਹੋ ਗਿਆ, ਇਹ ਚੀਜ਼ਾਂ ਦਾ ਹੁਣ ਟਾਈਮ ਆ ਗਿਆ।
ਹਾਂ ਹਾਂ
ਬਾਕੀ ਕਈਆਂ ਨੇ ਜਿਵੇਂ ਹਰਬਲ ਲਾਈਫ ਵਾਲਾ ਕੰਮ ਚੱਲਦਾ, ਉਹਨਾਂ 'ਚ ਪੀਣਾ ਹੁੰਦਾ ਵੀ ਦੰਦਾਂ ਨੂੰ ਨਾ ਲੱਗੇ ਕੁਛ, ਸਟਰੋਆਂ ਵੀ ਕੱਚ ਦੀਆਂ ਹੀ ਆ ਗਈਆਂ।
ਹਾਂ, ਬਣਾ ਕੇ ਦੇ। ਹਾਂ,
ਕਾਫੀ ਮਾਡਲ ਨੇ ਇਹਦੇ ਵਿੱਚ ਵੀ ਆਏ ਹੋਏ।
ਆਹ ਕਾਤੇ ਰੱਖ ਲਿਆ ਤੁਸੀਂ ਇਹ?
ਇਹ ਉਹੀ ਚਾय ਸੁੱਟਾ ਬਾਰ ਵਾਲਿਆਂ ਤੋਂ ਚਾਹ ਮੰਗਾਉਂਦੇ ਹੁੰਦੇ ਆ ਕਦੇ ਕਦੇ।
ਅੱਛਾ, ਇਹ ਖਤਰਨਾਕ ਚੀਜ਼ ਹੈ, ਇਹ ਤਾਂ ਪਰਹੇਜ਼ ਹੀ ਰੱਖੋ।
ਅੱਛਾ, ਉਹ ਨਾਲ ਭੇਜ ਦਿੰਦੇ ਨੇ ਗਲਾਸ, ਫਿਰ ਇੱਥੇ ਇੱਕ ਅੱਧਾ ਬੰਦਾ ਲਾ ਲੈਂਦਾ ਆਪਣਾ।
ਅੱਛਾ, ਆ ਵੀ, ਹਾਂ, ਆ ਵੀ ਅੱਛਾ ਕੱਪ ਹੀ ਨੇ ਹਨਾ।
ਹਾਂਜੀ ਹਾਂਜੀ
ਇਹ ਵੀ ਰੱਖ ਲਓ ਤੁਸੀਂ, ਇਹ ਵੀ ਵਿਕਣ ਲੱਗ ਜਾਣੇ ਨੇ। ਮਿੱਟੀ ਵਾਲੇ ਵੀ ਵਧੀਆ ਆ।
ਇਹ ਕੱਚ ਦੇ ਬੋਤਲਾਂ ਬਹੁਤ
ਵੈਸੇ ਹੁਣ ਗਰਮੀ ਆ ਰਹੀ ਆ, ਤੁਹਾਨੂੰ ਕੁੰਡੇ ਸੋਟਿਆਂ ਵਾਲਾ ਕੰਮ ਸ਼ੁਰੂ ਕਰ
ਹਾਂਜੀ,
ਆ ਬੱਚਿਆਂ ਲਈ ਨੇ ਹਨਾ।
ਲੈਣਾ ਚਾਹੀਦਾ ਨਾਲ, ਹਨਾ ਸਿੰਘ ਸਾਹਿਬ?
ਇਹ ਬੱਚਿਆਂ ਵਾਲੇ ਨੇ, ਇਹ ਸਾਰੇ ਸਿੱਪਰ ਬੱਚਿਆਂ ਵਾਲੇ ਨੇ।
ਆ ਵੀ ਕੇਨ ਵਾਂਗੂ ਬਣਾਇਆ ਹੋਇਆ, ਜਿਵੇਂ ਕੋਕ ਦਾ ਕੇਨ ਹੁੰਦਾ।
ਹਾਂਜੀ ਹਾਂ,
ਅੱਛਾ, ਇਹ ਕਿਸੇ ਰੋਡ ਬੰਦ ਖੁੱਲਦਾ ਹੋਊਗਾ ਨਾ। ਨਹੀਂ ਨਹੀਂ, ਹਾਂ, ਸਲਾਈਡ
ਤੋੜ ਨਾ ਦਿਓ।
ਇੱਕ ਤੁਸੀਂ ਰਵੀ ਜੋ ਮਿਲਕ ਮੱਗ ਮੰਗਦੇ ਸੀ ਵੱਡਾ, ਉਹ ਆਏ ਹੋਏ ਨੇ, ਉਹ ਵੀ ਦੇਖ ਲਿਓ, ਨਿਗਾਹ ਮਾਰ ਲਿਓ, ਇੱਧਰੇ ਪਏ।
ਹੈ। ਹਾਂਜੀ।
ਇਹਦੇ ਚ ਵੀ ਕਾਫੀ ਵੈਰਾਈਟੀ ਆ ਗਈ ਲੱਗਦੀ।
ਹਾਂਜੀ ਹਾਂ, ਨਵੇਂ ਸਾਰੇ ਮਾਡਲ ਹੀ ਨਵੇਂ ਆਏ ਨੇ ਮਿਲਕ ਮੱਗ। ਆਹ ਤੁਸੀਂ ਕਹਿੰਦੇ ਸੀ ਆਹ ਵਾਲਾ, ਇੱਕ ਆਹ, ਇੱਕ ਆਹ।
ਆ ਮਿੱਟੀ ਵਾਲੇ ਭਾਂਡਿਆਂ ਵਾਲੇ ਡਿਜ਼ਾਈਨ ਦੇ ਆ ਗਏ।
ਆਹ ਮੇਰੇ ਕੋਲ ਹੈਗਾ।
ਹਾਂ,
ਆਹ ਮੈਨੂੰ ਬੜੇ ਸੋਹਣੇ ਲੱਗੇ ਨੇ, ਸਿੰਪਲ ਜਿਹੇ ਨੇ,
ਕੈਪੇਚੀਨੋ।
ਕੈਪੇਚੀਨੋ।
ਵੱਡੇ ਨੇ ਇਹ ਵਧੀਆ। ਕਹਿੰਦੇ ਮੈਨੂੰ ਤਾਂ ਐਂ ਜੇ ਵਧੀਆ ਲੱਗਦੇ, ਇਹਨਾਂ ਦੀ ਕਪੈਸਿਟੀ ਬਹੁਤ ਹੁੰਦੀ ਆ। ਆਹ ਯਾਰ, ਆਹ ਵੀ ਵਧੀਆ ਨੇ ਉੱਪਰ ਦੇ।
ਹੁਣ ਜਿਹੜੇ ਬੰਦੇ ਨੇ ਕਿਲੋ ਦੁੱਧ ਪੀਣਾ।
ਇਹ ਛੋਟੇ ਆਹ ਕਿੰਨਾ ਸੋਹਣਾ ਲੱਗਦਾ, ਸਿੰਪਲ ਜਿਹਾ, ਬਹੁਤ ਵਧੀਆ ਲੱਗਦਾ ਮੈਨੂੰ। ਪਰ ਅਸਲ 'ਚ ਪੰਗਾ ਪਤਾ ਕੀ ਆ?
ਇਹ ਹੁਣ ਤੁਸੀਂ ਕਹਿਣਾ ਵੀ ਮੈਂ ਲਿਜਾ ਨਹੀਂ ਸਕਦਾ,
ਹਾਂ, ਪੰਗਾ ਇਹੀ ਆ ਵੀ ਇੱਕ ਸਮਾਨ ਵੱਧ ਜਾਂਦਾ ਵਾ,
ਨਹੀਂ, ਸਮਾਨ ਤਾਂ ਨਹੀਂ ਫਿਲਹਾਲ।
ਇਹ ਕਰਕੇ ਘਰ ਦੇ ਵੀ ਗਾਲਾਂ ਕੱਢ ਦਿੰਦੇ ਨੇ ਵੀ ਕੱਪ ਲਿਆ ਕੇ ਰੱਖੀ ਜਾਂਦਾ, ਇੰਨੇ ਕੱਪ ਇਕੱਠੇ ਕਰਤੇ।
ਆ ਵੀ ਘੈਂਟ ਲੱਗ ਰਿਹਾ, ਨਾਲੇ ਮਿੱਟੀ ਵਾਲਾ ਡਿਜ਼ਾਈਨ ਦਾ ਲੱਗ ਰਿਹਾ ਆ।
ਨਹੀਂ ਹਾਂ, ਆਈਟਮਾਂ ਤਾਂ ਬਹੁਤ ਜ਼ਿਆਦਾ ਸੋਹਣੀਆਂ ਨੇ। ਐਂ ਕਰਦਾ ਵੀ ਲੈ ਜਾਈਏ ਯਾਰ, ਬੰਦਾ ਲੈ ਜੇ।
ਹੁਣ ਦਵਾਂਗੇ ਤੁਹਾਨੂੰ ਇੱਕ ਇੱਕ ਤਾਂ ਲੈ ਲਿਓ।
ਪਰ ਇਹਦੇ ਲਈ ਹੋਰ ਆਪਸ਼ਨ ਵੀ ਹੈ। ਦੋ ਤਿੰਨ ਗੇੜੇ ਦੁਕਾਨ ਦੇ ਕੱਢੇ ਬੰਦੇ ਦਾ ਦੇਖ ਦੇਖ ਹੀ ਮਨ ਭਰ ਜਾਂਦਾ।
ਹਾਂ, ਇਹ ਵੀ ਗੱਲ ਹੈ। ਆ ਵੀ ਆ ਰਾਜਦੀਪ ਕੋਲ ਆ ਕੱਪ, ਆ ਮੇਰੇ ਕੋਲ ਆ, ਆ ਵੀ ਸੋਹਣਾ।
ਇਹਨਾਂ ਤੇ ਦੇਖ ਕੇ ਹੀ ਨਿਗਾਹ ਆ ਗਈ ਸੀਗੀ ਜਦੋਂ ਉਦੋਂ ਪੈਕਿੰਗ ਚੱਲ ਲਿਆ ਕੇ ਰੱਖੀ ਸੀ ਵੀਰੇ ਹੁਣ।
ਚੀਜ਼ ਅਲੱਗ ਆ ਜੀ। ਉਦੋਂ ਹਾਂ, ਤੁਸੀਂ ਉਦੋਂ ਆਏ ਸੀ, ਹਾਂ, ਜਦ ਦੀਵਾਲੀ ਦੇ ਟਾਈਮ ਆਏ ਸੀ ਤੁਸੀਂ।
ਮੈਂ ਕਿਹਾ ਲੈ ਕੇ ਜਾਣਾ ਇਹ ਤਾਂ ਮੈਂ ਲੈ, ਹਾਂ, ਮੈਂ ਕਿਹਾ ਇਹ ਤਾਂ ਮੈਂ ਲੈ ਕੇ ਜਾਣਾ।
ਹਾਂ, ਇਹ ਦੁਬਾਰਾ ਆਏ ਨੇ ਉਦੋਂ ਹੀ। ਉਦੋਂ ਵੀ ਤੁਸੀਂ ਇਹੀ ਕਿਹਾ ਸੀ ਵੀ ਕੱਪ ਆਏ ਨੇ ਬਹੁਤ, ਵੀ ਇਹ ਕਿੱਦਾਂ ਦੀ ਕੁਆਲਿਟੀ।
ਹਾਂ, ਨਹੀਂ ਸੋਹਣੇ ਲੱਗਦੇ ਨੇ।
ਹਾਂ, ਉਦੋਂ ਨਾਲ ਹੀ ਖਤਮ ਜਿਹੜੇ ਆਏ ਸੀ ਤੁਹਾਨੂੰ, ਤੁਸੀਂ ਪਏ ਸੀ ਉਸੇ ਟਾਈਮ ਜਦੇ ਵਿਕਦੀ ਹੈ।
ਨਹੀਂ ਹਾਂ ਜੀ, ਜਿਹੜੀ ਚੀਜ਼ ਵਧੀਆ ਅੱਜ ਕੱਲ੍ਹ ਸਾਰੇ ਮੰਗਦੇ ਨੇ ਨਾ, ਬੱਚੇ ਜਿਹੜੇ ਕਾਲਜ ਸਕੂਲਾਂ 'ਚ ਪੜ੍ਹਦੇ ਨੇ ਬਹੁਤ, ਉਹ ਵੀ ਘਰੇ ਕੈਪ ਬਣਾਉਣੀਆਂ ਨੇ ਅਸੀਂ ਕੌਫੀਆਂ, ਉਹ ਬਹੁਤ ਵਰਤਦੇ ਨੇ।
ਸਹੀ ਹੈ, ਸਹੀ ਹੈ, ਹਾਂ।
ਬੱਚਿਆਂ ਉਹ ਕਢਾ ਲਓ ਸੀਪਰ ਜਾਂ ਬੱਚਿਆਂ ਵਾਲਾ।
ਆ ਜਿਹੜੇ ਪਏ ਨੇ ਨਾ ਟੀ ਸ਼ੂਗਰ ਕੁੱਕੀ ਕਾਫੀ ਵਾਲੇ, ਇਹਨਾਂ ਉੱਤੇ ਨਿਗਾਹ ਮਹਿਕਦੀ ਬਾਰੇ ਲੈ ਕੇ, ਇੱਕ ਤਾਂ ਇਹਨਾਂ ਦੇ ਵਜਨ ਜ਼ਿਆਦਾ ਨੇ, ਇੱਕ ਰਸਤੇ 'ਚ ਟੁੱਟ ਸਕਦੇ ਆ।
ਚਾਚੀ ਦੇ ਕਹਿਣਾ ਨੂੰ ਆ ਤਾਂ ਸੁਖਬੀਰ ਬਾਦਲ ਹੋਣਾਂ ਦੇ ਰੱਖੀਆਂ ਹੋਈਆਂ ਨੇ। ਬਹੁਤ ਘੈਂਟ ਆ। ਆਹ ਤਾਂ ਬਾਹਲੇ ਸੋਹਣੇ ਲੱਗ ਰਹੇ ਨੇ।
ਇਹ ਸਾਰੇ ਮੈਨੂੰ ਉਹ ਉੱਪਰਲੇ ਮੈਨੂੰ,
ਪਰ ਜਦੋਂ ਮੈਂ ਸੋਚਦੀ ਆ ਤਾਂ ਮਿੱਟੀ ਵਾਲੇ ਚੱਲ ਗਏ ਸੀ, ਇਹ ਵੀ ਤਾਂ ਚੱਲ ਹੀ ਜਾਣਗੇ।
ਹਾਂ ਚੱਲ ਜਾ ਸਕਦੇ ਆ। ਮੈਨੂੰ ਆਹ ਬਹੁਤ ਪਿਆਰੇ ਲੱਗਦੇ ਆ, ਆਹ ਦੋਨੇ, ਆਹ ਵਾਲਾ ਤੇ ਆਹ ਵਾਲਾ, ਇਹ ਜ਼ਿਆਦਾ ਵੱਡੇ ਨੇ ਇਹ, ਪਰ ਇਹ ਸਟੈਂਡ ਦੇ ਵਿੱਚ ਨੇ, ਇਹਨਾਂ ਦੀ ਕਹਿਣ ਗੱਲ ਇਹ ਆ। ਆਹ ਦੋ ਵਾਲਾ ਵੀ ਠੀਕ ਆ, ਸ਼ੂਗਰ ਟੀ।
ਪਰ ਫੇਰ ਕੀ ਆ,
ਇਹ ਹਲੇ ਅਸੀਂ ਡਿਸਾਈਡ ਕਰਨਾ, ਕਾਫੀ ਸਮਾਨ ਅਸੀਂ ਪਹਿਲਾਂ ਲੈ ਗਏ ਸੀ,
ਪਰ ਸ਼ੂਗਰ ਤਾਂ ਬੰਦ ਕਰਤੀ ਆਪਾਂ, ਇਸ ਕਰਕੇ ਵੀ ਆਪਾਂ ਨੂੰ ਵੀ ਲੋੜ ਨਹੀਂ।
ਕੁਛ ਹੋਰ ਪਾ ਲਾਂਗੇ।
ਚਾਹ ਮੈਂ ਨਹੀਂ ਪੀਂਦੀ, ਆ ਦੋਨਾਂ ਦੀ ਨਹੀਂ ਲੋੜ ਆਪਾਂ ਨੂੰ, ਕੱਲਾ ਕਾਫੀ ਵਾਲਾ ਰਹਿ ਗਿਆ।
ਥੋੜਾ ਜਿਹਾ ਸਮਾਨ ਲੈ ਕੇ ਗਈ, ਥੋੜਾ ਜਿਹਾ ਅੱਜ ਲੈ ਜਾਣਾ ਤੇ ਥੋੜਾ ਜਿਹਾ ਫਿਰ ਵਜਨ ਦੇ ਹਿਸਾਬ ਨਾਲ ਦੇਖਾਂਗੇ ਵੀ ਲੈ ਕੇ ਕੀ ਲੈ ਕੇ ਜਾਈਏ, ਕੀ ਨਾ ਲੈ ਕੇ ਜਾਈਏ।
ਡੈਡੀ ਨੇ ਸਾਨੂੰ ਕਹਿ ਕੇ ਭੇਜਿਆ ਸੀਗਾ ਬੈਕਟਰ ਨਾਲ ਕੁਲਚੇ ਖਾ ਕੇ ਆਇਓ, ਵੀਰੇ ਨੇ ਫਰੂਟਾਂ ਨਾਲ ਸਰਤਾ।
ਆ ਲੈ ਲਿਓ ਭਾਈ ਆਪਣੇ ਹਿਸਾਬ ਨਾਲ। ਫਿਰ
Healthy diet.
ਕੁਲਚੇ ਕੱਲ ਨੂੰ ਆ ਜਾਵਾਂਗੇ, ਮੰਮੀ ਨੇ ਵੀ ਖਾਣੇ ਕੁਲਚੇ ਨਹੀਂ, ਨਾਨ।
ਅੱਛਾ ਅਨਾਨ, ਸੌਰੀ।
ਇਹ ਹੁਣ ਸਪੈਸ਼ਲ ਤੁਹਾਡੇ ਵਾਸਤੇ ਕੱਟਿਆ ਮੈਂ, ਹੁਣ ਇਹ ਨਹੀਂ ਹੋਊਗਾ
ਮੈਂ ਕਿਹਾ
ਹੁਣ ਅਸੀਂ ਹੈਲਦੀ ਡਾਈਟਿੰਗ ਖਾਂਦੇ ਆ। ਉਦੋਂ ਅੰਕਲ ਜੀ ਕੁਝ ਕਹਿ ਗਏ ਸੀਗੇ ਉਦੋਂ
ਆ
ਕੀ ਕਹਿੰਦੇ ਆਹ ਉਹ ਖਾਂਦੇ ਕਹਿੰਦੇ ਕਹਿੰਦੇ ਕੀ ਗੱਲ ਹੁਣ ਰੁਟੀਨ ਹੈ ਮਨਪ੍ਰੀਤ ਦਾ ਖਾਣ ਦੀ, ਸ਼ਰਮ ਜੀ ਮੰਨ ਗਏ ਫਿਰ।
ਅੰਕਲ
ਮੈਂ ਪਹਿਲਾਂ ਸੋਚਦੀ ਹੁੰਦੀ ਸੀ ਵੀ ਉਹ ਕਿਹੜੇ ਬੇਵਕੂਫ ਨੇ ਜਿਹੜੇ ਵਿਆਹ ਤੇ ਜਾ ਕੇ ਫਰੂਟ ਖਾਂਦੇ ਨੇ।
ਵੱਡਿਆਂ ਤੋਂ ਪਤਾ ਲੱਗਿਆ ਵੀ ਇਹ ਮਹਿੰਗੀ ਚੀਜ਼ ਹੈ, ਸਿਹਤ ਨਾਲ ਘੱਟ ਸੰਬੰਧ ਆ ਖਾਣ ਦਾ, ਮਹਿੰਗੀ ਨਾ ਜਾ। ਕੀ ਸਭ ਤੋਂ ਪਹਿਲਾਂ ਜਾ ਕੇ ਕੀਵੀ ਡਰੈਗਨ ਫਰੂਟ ਖਾਣਾ, ਸਵਾਦ ਲੱਗੇ ਨਾ ਲੱਗੇ।
ਕੋਈ ਨਾਲ ਲਿਆਉਣ ਦਾ ਤਾਂ ਨਹੀਂ ਪ੍ਰੋਗਰਾਮ ਕਰਿਆ?
ਲਾਕ ਤੋੜਨਾ ਪਊਗਾ।
ਲੋਕ ਤਾੜਨਾ ਪਊਗਾ ਹਨਾ।
ਪੇਚਕਸ ਨਾਲ ਕੱਢ ਲਓ ਸਾਰੇ।
ਅਸੀਂ ਡਾਕਟਰ ਵੀਰੇ ਕੋਲੋਂ ਘਰੇ ਆਏ, ਸਾਡੇ ਆਉਂਦਿਆਂ ਨੂੰ ਘਰਦਿਆਂ ਨੇ ਕੰਮ ਕਰਤਾ, ਲਾਕ ਲੱਗ ਗਿਆ। ਹੁਣ ਇਹ ਖੁੱਲ ਨਹੀਂ ਰਿਹਾ, ਤਾਂ ਹੀ ਸਾਰੇ ਬਾਹਰ ਤੁਰੇ ਫਿਰਦੇ ਨੇ। ਇਹ ਚੋਰਾਂ ਨੂੰ ਬੁਲਾਓ, ਚੋਰ ਖੋਲ ਦੇਣਗੇ।
ਨਾ, ਅਸੀਂ ਕਿਹੜਾ ਚੋਰਾਂ ਤੋਂ ਘੱਟ ਆ।
ਇਹਦੇ ਨਟ ਖੋਲ ਦਿੰਦੇ ਆ, ਨਟ ਹੀ ਖੋਲਣੇ ਪੈਣੇ ਆ, ਇਹਦਾ ਐਂਡ ਸੋਲੂਸ਼ਨ ਹੀ ਆ।
ਆਪਣੇ ਪੰਜਾਬ ਦੇ ਵਿੱਚ ਸਾਰੇ ਬੰਦੇ ਇਹਨੂੰ ਨਟ ਕਹਿੰਦੇ ਨੇ।
ਹੋਰ ਕੀ ਹੁੰਦੇ ਆ ਇਹ?
ਸਕਰਿਓ ਹੁੰਦੇ ਆ।
ਨਟ ਦੂਆ ਹੁੰਦਾ ਜਿਹੜਾ ਦੂਆ ਗੋਲ ਹੁੰਦਾ ਏ ਘੁੰਮਦਾ।
ਉਹ ਤਾਂ ਮੈਨੂੰ ਵੀ ਪਤਾ, ਪਰ ਕਹਿਣ ਚ ਨਟ ਹੀ ਕਿਹਾ ਜਾਂਦਾ,
ਪਰ ਮੈਂ ਵੀ ਸਾਰੇ ਮੈਨੂੰ ਬਹੁਤ ਬਾਹਰ ਨਟ
ਸਾਰੇ ਨਟ ਕਹਿੰਦੇ ਨੇ।
ਕਹਿਣ ਚ ਨਟ ਹੀ ਕਿਹਾ
ਬਣ ਚੱਲਾ
ਹੁਣ ਤੇਰੇ
ਜਾਂਦਾ।
ਨਾ।
ਡੈਡੀ ਨਟ ਲਿਖਾਈ ਜਾਂਦੇ।
ਹਾਂ,
ਸਕਰਿਊ ਕਹਿਣ ਚ ਸਵਾਦ ਨਹੀਂ ਆਉਂਦਾ, ਨਟ ਕਹਿਣ ਚ ਆਉਂਦਾ। ਇਹ ਪਿਛਲਾ ਅੰਦਰਲਾ ਕੁੰਡਾ ਅੰਦਰ ਟਿਕੂਗਾ ਨਹੀਂ।
ਕੁਛ ਵੀ ਹੋਵੇ, ਗਿਰੇ ਤਾਂ ਸਹੀ, ਕੁੰਡਾ ਤਾਂ ਖੁੱਲੂ।
ਕੁਛ ਤਾਂ ਹੋਵੇ।
ਅਸੀਂ ਤਾਂ ਕੁੰਡਾ ਖੋਲਣ ਤੱਕ ਮਤਲਬ ਆ, ਨਹੀਂ ਮਿਸਤਰੀ ਬਣਾਉਣਾ ਪੈਣਾ। ਨਹੀਂ, ਗੁਰਦੀਪ ਨੂੰ ਬੁਲਾ ਲਾਂਗੇ, ਤੋੜ ਜੂਗਾ।
ਬੀਬੀਆਂ ਦਾ ਜ਼ੋਰ ਲੱਗਿਆ ਪਿਆ।
ਨਾ ਨਾ, ਉਹ
ਆ ਭਾਈ ਸਾਹਿਬ ਡਾਂਗ ਲੈ ਕੇ ਕਾਹਦੇ ਖੜਾ?
ਮੈਂ ਕਿਹਾ ਜੇ ਛੱਡੋ। ਸ਼ਾ ਨਿਕਲ ਗਿਆ, ਨਿਕਲ ਗਿਆ। ਉਧਰ ਦਿਖਾਓ।
ਦੱਸ ਦੇ ਕਾਹਤੋਂ ਲਈ ਆ ਡਾਂਗ?
ਵੈਸੇ ਹੀ ਲਈ ਖੜਾ ਮੈਂ ਕਿਹਾ।
ਅੰਦਰ ਤਾਂ ਹੀ ਹੈ।
ਅਸੀਂ ਕਹਿੰਦੇ ਆ, ਕੋਈ ਕੰਮ ਨਹੀਂ ਆਉਂਦਾ ਹੈਗਾ, ਸ਼ਾਬਾਸ਼।
ਮਿੰਟ ਨਹੀਂ ਲਾਇਆ ਹੈਗਾ ਜਿਹਦੀ ਕੋਲ। ਇਹ ਚੋਰੀ ਦੇ ਕੰਮ ਤਾਂ ਅਸੀਂ ਕਰ ਲੈਂਦੇ ਹਾਂ।
ਆਹੀ ਸੀਗਾ।
ਚਾਚੀ ਹੁਣ ਤਾਂ ਆਉਂਦਿਆਂ ਦੇ welcome ਹੋ ਗਿਆ। ਸਾਡੀ ਵੇਟ ਕਰ ਰਹੇ ਸੀ ਤੁਸੀਂ, ਅਸੀਂ ਆਉਂਦੇ ਹੀ ਤੁਹਾਡਾ ਲੌਕ ਖੋਲਤਾ। Thank you ਕਰੋ।
ਖਾ ਲਓ।
ਤੂੰ ਖਾ।
ਤੁਸੀਂ ਖਾਓ।